ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਆਪਾਂ ਸ਼ੇਅਰ ਕਰਨ ਲੱਗੇ ਹਾਂ ਜੀ ਤੁਹਾਡੇ ਨਾਲ ਇੱਕ ਹੋਰ ਰੈਸਪੀ। ਅੱਜ ਆਪਾਂ ਆਲੂ ਸ਼ਿਮਲਾ ਮਿਰਚ ਜਿਹੜੀ ਬਣਾਉਣ ਲੱਗੇ ਹਾਂ। ਆਲੂ ਸ਼ਿਮਲਾ ਮਿਰਚ ਬਣਾਉਣੀ ਸਬਜ਼ੀ ਵਾਂਗ ਹੀ ਬਣਾਵਾਂਗੇ ਜਿੱਦਾਂ ਬਣਾਉਂਦੇ ਹੀ ਆ। ਥੋੜਾ ਜਿਹਾ ਇਹਦੇ ਵਿੱਚ ਆਪਾਂ ਵੱਖਰਾ ਤੜਕਾ ਲਗਾਉਣਾ ਹੈ ਇਹਦਾ ਟੇਸਟ ਵੱਧ ਕਰਨ ਲਈ। ਕੜਾਹੀ ਵਿੱਚ ਤੇਲ ਆਪਾਂ ਪਾ ਲਿਆ ਹੈ। ਪਹਿਲਾਂ ਪਾਵਾਂਗੇ ਜੀ ਜੀਰਾ ਧਨੀਆ, ਦੋ ਪਾ ਦਿੱਤੀਆਂ ਜੀ ਸੁੱਕੀਆਂ ਲਾਲ ਮਿਰਚਾਂ ਤੇ 5 ਤੋਂ 6 ਆਪਾਂ ਪਾਤਾ ਜੀ ਫਰੈਸ਼ ਜਿਹੜਾ ਕੜੀ ਪੱਤਾ। ਇਹ ਹੁਣੇ ਮੈਂ ਤੋੜ ਕੇ ਪਾਇਆ ਹੈ, ਇਸ ਲਈ ਇਹਦੀ ਇੱਦਾਂ ਆਵਾਜ਼ ਆਉਂਦੀ ਹੈ ਥੋੜੀ ਜਿਹੀ। ਦੋ ਪਿਆਜ਼ ਇਹਦੇ ਲਈ ਕੱਟੇ ਆਪਾਂ। ਦੋ ਤਰ੍ਹਾਂ ਆਪਾਂ ਪਿਆਜ਼ ਕੱਟਣੇ ਆ। ਇੱਕ ਆਪਾਂ ਕੱਟ ਲਏ ਆ ਬਿਲਕੁਲ ਨਾਰਮਲ ਬਰੀਕ ਸਾਈਜ਼ ਤੁਸੀਂ ਦੇਖ ਸਕਦੇ ਆ, ਤੇ ਇੱਕ ਇਸ ਤਰ੍ਹਾਂ ਆਪਾਂ ਜਿਹੜੇ ਲੰਬੇ ਸਲਾਈਸ ਆ ਉਹ ਆਪਾਂ ਕੱਟਣੇ ਆ। ਇਹਨੂੰ ਆਪਾਂ ਬਾਅਦ ਵਿੱਚ ਤੜਕਾ ਲਗਾਵਾਂਗੇ, ਪਹਿਲਾਂ ਆਪਾਂ ਇਹ ਤੜਕਾ ਥੋੜਾ ਰੈਡੀ ਕਰ ਲਈਏ। ਇਹਨੂੰ ਹੁਣ ਲਾਈਟ ਬਰਾਊਨ ਹੋਣ ਤੱਕ ਆਪਾਂ ਸੇਕ ਲਗਾਉਣਾ ਹੈ। ਤੇ ਨਾਲ ਹੀ ਦੂਸਰੀ ਸਾਈਡ ਲੈ ਲਿਆ ਜੀ ਆਪਾਂ ਇੱਕ ਪੈਨ ਦੇ ਵਿੱਚ। ਹੁਣ ਇੱਧਰ ਪਾਵਾਂਗੇ ਬਟਰ। ਜਦ ਤੱਕ ਇੱਧਰ ਤੜਕਾ ਰੈਡੀ ਹੋਣਾ ਆ, ਦੂਸਰੀ ਸਾਈਡ ਆਪਾਂ ਬਟਰ ਪਾ ਕੇ ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਥੋੜਾ ਜਿਹਾ ਇੱਧਰ ਸੇਕ ਲਗਾ ਲੈਣਾ ਹੈ। 1 ਤੋਂ 2 ਟੇਬਲ ਸਪੂਨ ਹੀ ਬਟਰ ਆ, ਜ਼ਿਆਦਾ ਨਹੀਂ ਆਪਾਂ ਪਾਇਆ। ਸ਼ਿਮਲਾ ਮਿਰਚਾਂ ਇਸ ਤਰ੍ਹਾਂ ਆਪਾਂ ਕੱਟਣੀਆਂ ਆ, ਇਹਦੇ ਲੰਬੇ ਸਲਾਈਸ ਕੱਟਣੇ ਆ, ਬੀਜ ਆਪਾਂ ਕੱਢ ਦਿੱਤੇ ਆ ਵਿੱਚੋਂ ਤੇ ਇਸ ਤਰ੍ਹਾਂ ਇਹਨੂੰ ਕੱਟ ਲੈਣਾ ਹੈ। ਤੇ ਗੈਸ ਦਾ ਫਲੇਮ ਕਰ ਦਿੱਤਾ ਬਿਲਕੁਲ ਸਲੋ। ਤੇ ਨਾਲ ਹੀ ਜਿਹੜੇ ਦੋ ਪਿਆਜ਼ ਵੱਖਰੇ ਕੱਟੇ ਸੀਗੇ ਉਹ ਵੀ ਆਪਾਂ ਇਹਦੇ ਨਾਲ ਹੀ ਥੋੜਾ ਇਹਨੂੰ ਸੇਕ ਲਗਾਉਣਾ। ਇਹ ਇਸ ਤਰ੍ਹਾਂ ਨਹੀਂ ਹੋ ਕਿ ਆਪਾਂ ਕੁੱਕ ਹੀ ਇੱਧਰ ਹੀ ਕਰਨੀ ਆ, ਬਸ ਇਹਨੂੰ ਥੋੜਾ ਜਿਹਾ ਬਟਰ ਵਿੱਚ ਆਪਾਂ 2 ਤੋਂ 3 ਮਿੰਟ ਇਸੇ ਤਰ੍ਹਾਂ ਲੋ ਫਲੇਮ ਤੇ ਸੇਕ ਲਗਾ ਲੈਣਾ ਹੈ। ਜਦ ਤੱਕ ਇਹਨਾਂ ਨੂੰ ਸੇਕ ਲੱਗਣਾ ਆ, ਦੂਸਰੀ ਸਾਈਡ ਤੇ ਆਪਣਾ ਜਿਹੜਾ ਤੜਕਾ ਆ ਉਹ ਵੀ ਨਾਲ ਨਾਲ ਰੈਡੀ ਹੋ ਜਾਣਾ। ਇੱਕ ਕੌਲੀ ਵਿੱਚ ਲਿਆ ਜੀ ਆਪਾਂ ਦਹੀਂ, ਤੁਸੀਂ ਦੇਖ ਸਕਦੇ ਹੋ ਫਰੈਸ਼ ਦਹੀਂ ਲਿਆ ਆ। ਇਹਦੇ ਵਿੱਚ ਥੋੜੇ ਜਿਹੇ ਮਸਾਲੇ ਆਪਾਂ ਪਾ ਕੇ ਇਹਨੂੰ ਮਿਕਸ ਕਰ ਲੈਂਦੇ ਜਦ ਤੱਕ। ਹਲਦੀ, ਗਰਮ ਮਸਾਲਾ, ਨਾਲ ਪਾਵਾਂਗੇ ਜੀ ਥੋੜੀ ਦੇਗੀ ਮਿਰਚ ਆਪਾਂ ਇਹਦੇ ਵਿੱਚ ਪਾ ਦੇਣੀ ਆ, ਥੋੜੀ ਸਬਜ਼ੀ ਵਿੱਚ ਉੱਦਾਂ ਪਾਵਾਂਗੇ। ਤੇ ਥੋੜਾ ਜਿਹਾ ਆਪਾਂ ਲਸਣ ਅਦਰਕ ਕੁੱਟਿਆ ਆ, ਇਹਦੇ ਵਿੱਚ ਹੀ ਮਿਰਚ ਜਿਹੜੀ ਆ ਮੈਂ ਇਹਦੇ ਵਿੱਚ ਹੀ ਕੁੱਟ ਲਈ ਆ, ਵੱਖਰੀ ਆਪਾਂ ਮਿਰਚ ਜਿਹੜੀ ਨਹੀਂ ਪਾਣੀ। ਇਹਨੂੰ ਚੰਗੀ ਤਰ੍ਹਾਂ ਜੀ ਕਰ ਲੈਂਦੇ ਆ ਹੁਣ ਮਿਕਸ। ਇਹ ਤੜਕਾ ਰੈਡੀ ਕਰਕੇ ਆਪਾਂ ਇਹਨੂੰ ਬਾਅਦ ਵਿੱਚ ਐਡ ਕਰਨਾ ਹੈ। ਜਿੱਦਾਂ ਹੀ ਪਿਆਜ਼ ਹੁੰਦੇ ਆ ਜੀ ਥੋੜੇ ਲਾਈਟ ਬਰਾਊਨ, ਅਦਰਕ ਲਸਣ ਜਿਹੜਾ ਆਪਾਂ ਕੁੱਟਿਆ ਆ ਇਹਦੇ ਵਿੱਚ ਆਪਾਂ ਐਡ ਕਰ ਦੇਣਾ ਹੈ। ਤੁਹਾਨੂੰ ਇੱਕ ਵਾਰ ਹੋਰ ਦੱਸ ਦਿੰਦੀ ਆ ਕਿ ਹਰੀ ਮਿਰਚ ਆਪਾਂ ਇਹਦੇ ਨਾਲ ਹੀ ਕੁੱਟ ਲਈ ਆ। ਤੁਸੀਂ ਇਸ ਤੋਂ ਇਲਾਵਾ ਵੱਧ ਐਡ ਕਰਨੀ ਆ, ਜਿੰਨਾ ਤੁਸੀਂ ਸਪਾਈਸੀ ਪਸੰਦ ਕਰਦੇ ਆ ਤਾਂ ਵੱਧ ਐਡ ਕਰ ਸਕਦੇ ਹੋ। ਤੇ ਇਹਦੇ ਵਿੱਚ ਜਿਹੜੇ ਆਪਾਂ ਟਮਾਟਰ ਪਾਣੇ ਆ ਉਹ ਗ੍ਰਾਈਂਡ ਕਰਕੇ ਪਾਵਾਂਗੇ। ਉਹਦੇ ਲਈ 2 ਤੋਂ 3 ਟਮਾਟਰ ਜਿਹੜੇ ਆਪਾਂ ਗ੍ਰਾਈਂਡ ਕਰ ਲਏ ਆ। ਜਿੱਦਾਂ ਹੀ ਹੁਣ ਤੜਕਾ ਜੀ ਹੁੰਦਾ ਆ ਬਰਾਊਨ ਪਿਆਜ਼ ਤੇ ਟਮਾਟਰ ਆਪਾਂ ਇਹਦੇ ਵਿੱਚ ਐਡ ਕਰ ਦੇਣੇ। ਪਿਆਜ਼ ਹੋ ਗਏ ਆ ਜੀ ਬਰਾਊਨ। ਹੁਣ ਇਹਦੇ ਵਿੱਚ ਪਾਵਾਂਗੇ ਸੁੱਕੀ ਮੇਥੀ ਤੇ ਨਾਲ ਹੀ 3 ਟਮਾਟਰ ਜਿਹੜੇ ਗ੍ਰਾਈਂਡ ਕੀਤੇ ਆ ਉਹ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਗੈਸ ਦਾ ਫਲੇਮ ਆਪਾਂ ਥੋੜਾ ਹਾਈ ਰੱਖਣਾ ਆ ਤੇ ਤਾਂ ਕਿ ਟਮਾਟਰ ਚੰਗੀ ਤਰ੍ਹਾਂ ਕੁੱਕ ਹੋ ਜਾਣ। ਬਹੁਤ ਈਜ਼ੀ ਬਣ ਜਾਂਦੀ ਆ ਤੇ ਬਣਦੀ ਬਹੁਤ ਵਧੀਆ ਆ। ਥੋੜੀ ਥੋੜੀ ਇਹਦੇ ਵਿੱਚ ਗਰੇਵੀ ਵਾਂਗ ਬਣ ਜਾਣੀ ਆ, ਸਵਾਦ ਬਹੁਤ ਲੱਗਦੀ ਆ। ਜਿਹੜੇ ਇਹਦੇ ਵਿੱਚ ਆਪਾਂ ਆਲੂ ਪਾਉਣੇ ਆ ਉਹ ਮੈਂ ਬੋਇਲਡ ਕਰ ਲਏ ਆ, ਤੁਸੀਂ ਦੇਖ ਸਕਦੇ ਬੋਇਲਡ ਕਰਕੇ ਆਪਾਂ ਉਹਨੂੰ ਕੱਟ ਕੇ ਰੱਖ ਲਿਆ। 3 ਤੋਂ 4 ਆਲੂ ਇਹਦੇ ਵਿੱਚ ਆਪਾਂ ਪਾਵਾਂਗੇ। ਹੁਣ ਟਮਾਟਰ ਨੂੰ 2 ਤੋਂ 3 ਮਿੰਟ ਤੱਕ ਆਪਾਂ ਹਾਈ ਫਲੇਮ ਤੇ ਜਿਹੜਾ ਸੇਕ ਲਗਾਉਣਾ ਹੈ। ਇਸ ਤਰ੍ਹਾਂ ਬਟਰ ਦੇ ਵਿੱਚ ਸੇਕ ਲਗਾ ਕੇ ਥੋੜਾ ਜਿਹਾ ਐਡ ਕਰੋ ਤਾਂ ਟੇਸਟ ਵੱਖਰਾ ਬਣਦਾ ਆ ਤੇ ਸਬਜ਼ੀ ਈਜ਼ੀ ਬਣ ਜਾਂਦੀ ਆ। ਹਾਫ ਕੁੱਕ ਹੋ ਗਈ ਆ ਤੇ ਜਦੋਂ ਆਪਾਂ ਦੂਸਰੀ ਸਾਈਡ ਤੜਕੇ ਦੇ ਵਿੱਚ ਇਹਨੂੰ ਐਡ ਕਰਨਾ ਹੈ ਤੇ 2 ਮਿੰਟ ਹੀ ਸੇਕ ਲਗਾਉਣਾ ਹੈ ਤੇ ਜਿਹੜੀ ਸਬਜ਼ੀ ਉਹ ਜਲਦੀ ਬਣ ਜਾਣੀ। ਹੁਣ ਟਮਾਟਰ ਨੂੰ ਆਪਾਂ 2 ਮਿੰਟ ਤੱਕ ਉਹ ਕਰ ਲੈਣਾ ਚੰਗੀ ਤਰ੍ਹਾਂ। ਹਾਂਜੀ, ਤੜਕਾ ਹੋ ਗਿਆ ਜੀ ਰੈਡੀ। ਹੁਣ ਆਪਾਂ ਇਹਦੇ ਵਿੱਚ ਥੋੜੇ ਮਸਾਲੇ ਕਰਾਂਗੇ ਐਡ। ਹਲਦੀ, ਦਹੀਂ ਵਿੱਚ ਵੀ ਪਾਏ ਆ ਥੋੜੇ ਮਸਾਲੇ, ਇਸ ਲਈ ਆਪਾਂ ਇਹਦੇ ਵਿੱਚ ਥੋੜੇ ਥੋੜੇ ਪਾਣੇ ਆ। ਨਮਕ, ਇਹ ਆ ਗਈ ਜੀ ਦੇਗੀ ਮਿਰਚ। ਹੁਣ ਨਾਲ ਹੀ ਆਪਾਂ ਇਹਦੇ ਵਿੱਚ ਦਹੀਂ ਜਿਹਦੇ ਵਿੱਚ ਮਸਾਲੇ ਪਾਏ ਸੀ ਉਹ ਵੀ ਆਪਾਂ ਇਹਦੇ ਵਿੱਚ ਪਾ ਦੇਣਾ ਹੈ।
ਗੈਸ ਦਾ ਫਲੇਮ ਘੱਟ ਕਰ ਲੈਣਾ ਤੇ ਇਸੇ ਦਹੀਂ ਵਾਲੀ ਕੌਲੀ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਤੇ ਇਹਦੇ ਵਿੱਚ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਜਿਹੜੇ ਆਲੂ ਆ ਉਹ ਪਾਉਣੇ ਆ, ਉਹਨੂੰ ਥੋੜਾ ਜਿਹਾ ਸੇਕ ਲਗਾਵਾਂਗੇ ਤੇ ਨਾਲ ਹੀ ਆਪਾਂ ਸਬਜ਼ੀ ਜਿਹੜੀ ਦੂਸਰੀ ਸਾਈਡ ਉਹ ਗੈਸ ਬੰਦ ਕਰ ਦਿੱਤਾ ਹੈ ਤੇ ਉਹ ਵੀ ਆਪਾਂ ਇਹਦੇ ਨਾਲ ਹੀ ਇਹਦੇ ਵਿੱਚ ਪਾ ਦੇਣੀ ਆ। ਤੜਕਾ ਬਹੁਤ ਵਧੀਆ ਰੈਡੀ ਹੋ ਗਿਆ, ਤੁਸੀਂ ਦੇਖ ਸਕਦੇ ਕਲਰ ਬਹੁਤ ਵਧੀਆ ਆ ਗਿਆ। ਤੇ ਹੁਣ ਆਪਾਂ ਪਹਿਲਾਂ ਪਾ ਦੇਣੇ ਜੀ ਆਲੂ। ਦੋਨੋਂ ਸਾਈਡ ਬਣਾਉਣ ਦਾ ਇਹ ਵੀ ਫਾਇਦਾ ਹੁੰਦਾ ਹੈ ਕਿ ਅੱਧਾ ਟਾਈਮ ਜਿਹੜਾ ਲੱਗਦਾ ਸਬਜ਼ੀ ਬਣਨ ਨੂੰ। ਆਲੂ ਵੀ ਬੋਇਲਡ ਆ, ਇਹਨੂੰ ਜ਼ਿਆਦਾ ਕੁੱਕ ਕਰਨ ਦੀ ਆਪਾਂ ਨੂੰ ਲੋੜ ਨਹੀਂ ਹੈ, ਸਿਰਫ 2 ਮਿੰਟ ਹੀ ਸੇਕ ਲਗਾਵਾਂਗੇ। ਤੇ ਨਾਲ ਹੀ ਹੁਣ ਜੀ ਸਬਜ਼ੀ ਆਪਾਂ ਜਿਹੜੀ ਦੂਸਰੀ ਸਾਈਡ ਉਹ ਵੀ ਇਹਦੇ ਵਿੱਚ ਪਾ ਦੇਣੀ ਆ। ਕਿਸੇ ਆਇਲ ਦੇ ਵਿੱਚ, cooking ਆਇਲ ਦੇ ਵਿੱਚ ਇਹਨੂੰ ਸੇਕ ਨਾ ਲਗਾਇਓ, ਬਟਰ ਦੇ ਵਿੱਚ ਲਗਾਇਓ, ਫਿਰ ਹੀ ਇਹਦਾ ਜਿਹੜਾ ਟੇਸਟ ਹੈ ਉਹ ਵਧੀਆ ਬਣਦਾ ਹੈ। ਗੈਸ ਦਾ ਫਲੇਮ ਘੱਟ ਆ ਤੇ ਸਬਜ਼ੀ ਕਰ ਦਿਓ ਜੀ ਮਿਕਸ। ਮਿਕਸ ਕਰਕੇ ਹੁਣ ਆਪਾਂ ਇਹਨੂੰ 1 ਤੋਂ 2 ਮਿੰਟ ਲਈ ਬਸ ਕਵਰ ਕਰਾਂਗੇ ਤੇ ਨਾਲ ਹੀ ਅੱਜ ਦੀ ਜਿਹੜੀ ਆਪਣੀ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਆ ਉਹ ਬਣ ਕੇ ਤਿਆਰ ਆ। ਜ਼ਿਆਦਾ ਮਿਕਸ ਨਹੀਂ ਕਰਨਾ ਆਪਾਂ, ਬਸ ਹੁਣ ਇਹਨੂੰ ਆਪਾਂ 2 ਮਿੰਟ ਲਈ ਕਵਰ ਕਰ ਦੇਣਾ। ਹਾਂਜੀ, ਅੱਜ ਦੀ ਰੈਸਪੀ ਹੋ ਗਈ ਆ ਜੀ ਰੈਡੀ। ਤੁਸੀਂ ਦੇਖ ਸਕਦੇ ਆ ਕਿੰਨੀ ਵਧੀਆ ਬਣ ਕੇ ਜਿਹੜੀ ਤਿਆਰ ਹੋਈ ਆ ਸਬਜ਼ੀ ਆਪਣੀ। ਦੇਖਣ ਨੂੰ ਵੀ ਸਵਾਦ ਤੇ ਖਾਣ ਨੂੰ ਤਾਂ ਫੇਰ ਜੀ ਸਵਾਦ ਹੋਣੀ ਆ। ਤੁਸੀਂ ਵੀ ਘਰ ਵਿੱਚ ਟਰਾਈ ਜ਼ਰੂਰ ਕਰੋ। ਟਾਈਮ ਵੀ ਬਹੁਤ ਥੋੜਾ ਲੱਗਾ। ਜਿਹੜੇ ਆਲੂ ਆ ਉਹ ਜ਼ਰੂਰ ਤੁਸੀਂ ਬੋਇਲਡ ਕਰਕੇ ਵਿੱਚ ਇਹਦੇ ਐਡ ਕਰੋ, ਉਹਦੇ ਨਾਲ ਬਹੁਤ ਵਧੀਆ ਟੇਸਟ ਬਣਦਾ ਆ। ਤੇ ਸ਼ਿਮਲਾ ਮਿਰਚ ਪਾਉਣ ਤੋਂ ਬਾਅਦ ਆਪਾਂ ਤੁਹਾਨੂੰ ਦੱਸਿਆ ਹੀ ਸੀ ਕਿ ਆਪਾਂ 2 ਤੋਂ 3 ਮਿੰਟ ਹੀ ਲੋ ਫਲੇਮ ਤੇ ਆਪਾਂ ਜਿਹੜਾ ਸੇਕ ਲਗਾਇਆ ਸੀ ਤੇ ਸਬਜ਼ੀ 10 ਤੋਂ 15 ਮਿੰਟ ਦੇ ਵਿੱਚ ਆਪਾਂ ਰੈਡੀ ਕਰ ਲਈ। ਸਾਰੇ ਜਣੇ ਕਮੈਂਟ ਜ਼ਰੂਰ ਕਰਿਓ, ਲਾਈਕ ਵੀ ਕਰਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਲਦੀ ਕਰ ਲਓ ਜੀ ਸਬਸਕ੍ਰਾਈਬ। ਲੈ ਕੇ ਆਵਾਂਗੇ ਤੁਹਾਡੇ ਲਈ ਵਧੀਆ ਵਧੀਆ ਰੈਸਪੀਆਂ ਤੇ ਇਸੇ ਨਾਲ ਹੀ ਮਿਲਦੇ ਹਾਂ ਜੀ ਨੈਕਸਟ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।